ਲਓ ਜੀ, ਆ ਤਾਂ ਗਈ ਲਾਈਟ ਬਈ। ਆ ਗਈ, ਆ ਦੇਖੋ। ਇਹ ਨਿਕਲਿਆ ਪਾਣੀ, ਦੇਖੋ ਹੁਣ। ਇਹ ਆ ਗਿਆ, ਆ ਗਿਆ, ਆ ਗਿਆ, ਆ ਗਿਆ। ਉਹ ਪਿੱਛੇ ਹੈ ਹਲੇ। ਹੈਂ? ਪਾਈਪਲਾਈਨ ਭਰੂਗੀ। ਦੌੜ ਗਈ ਮੈਨੂੰ ਲੱਗਾ, ਹੈ ਨੀ? ਲਓ ਜੀ, ਪਾਣੀ ਨਿਕਲਿਆ ਵੀ ਨਹੀਂ ਬਾਹਰ ਪਾਈਪਲਾਈਨ ਮਾ ਤੇ ਲਾਈਟ ਦੌੜ ਵੀ ਗਈ। ਨਹੀਂ, ਚੱਲ ਰਹੀ ਹੈ, ਪਾਈਪਲਾਈਨ ਵੀ ਭਰੇਗੀ ਨਾ। ਹਾਂ ਬਈ, ਚੱਲ ਰਹੀ ਹੈ, ਦੌੜੀ ਨਹੀਂ ਹੈ। ਪਾਈਪਲਾਈਨ ਵੀ ਭਰਾ ਨਾ, ਇਹ ਮੋਟੀ ਹੈ ਪਾਈਪਲਾਈਨ, 6 ਇੰਚੀ ਹੈ। ਇਹ ਆ ਗਿਆ ਪਾਣੀ, ਆ ਗਿਆ ਪਾਣੀ। ਚਲੋ ਹੁਣ ਚੱਲਦੇ ਆਂ ਅੱਗੇ। ਦੇਖੋ ਜਾ ਰਿਹਾ ਦੌੜਿਆ ਪਾਣੀ। ਖਾਲ ਵਧੀਆ ਬਣਾਈ ਵੀ ਹੈ, ਵਧੀਆ। ਹੈਂ? ਹਾਂ, ਦਿਖ ਨੀ ਰਿਹਾ ਤੈਨੂੰ, ਥੋੜਾ ਜਾ ਰਿਹਾ ਪਾਣੀ ਘੱਟ ਹੈ ਕਿਤੀ। ਹੈਂ? 8:30 ਹੋ ਗਏ ਹੋਣੇ ਨੀ। ਉਹ ਡੋਲ ਪਾ ਮਿੱਟੀ ਜੀ ਰੱਖ ਦੇ। ਉਹ ਮੋੜ ਜੇ ਮਾ। ਕਹੀ ਲਿਆ ਉਰੇ ਨੂੰ। ਉਹ ਪੈਰ ਜੇ ਰੱਖੇ ਮੈਂ ਉਰੇ।
ਬਸ। ਲਓ ਜੀ, ਪਹੁੰਚ ਗਿਆ ਪਾਣੀ ਕਿਆਰੇ ਮਾ। ਕਬਾੜ ਜਿਹਾ ਖਿੱਚ ਦੇ ਕਹੀ ਗੱਲ ਪੱਤੇ ਜੇ। ਲਓ ਜੀ, ਦੇਖਦੇ ਆਂ ਕਿਆਰਾ ਕਿੰਨਾ ਕੁ ਭਰਿਆ ਬਾਈ। ਲੱਗ ਗਿਆ ਵੈਸੇ ਡੌਲ ਦੇ ਲਾਗ ਤਾਂ ਪਾਣੀ, ਭਰਨੇ ਵਾਲਾ ਹੀ ਲੱਗਦਾ ਵੈਸੇ। ਇੱਧਰ ਰਹਿ ਗਿਆ ਲਾਗ ਲਾਗ। ਲਊਗਾ ਟਾਈਮ ਥੋੜਾ ਜਿਹਾ। ਨਹੀਂ, ਆ ਗਿਆ, ਆ ਗਿਆ, ਆ ਗਿਆ। ਭਰ ਗਿਆ, ਭਰ ਗਿਆ। ਬਸ ਜਿੱਥੇ ਉਹ ਭਰ ਗਿਆ ਪਟਾ, ਆਪਾਂ ਨੇ ਬੰਦ ਕਰ ਦੇਣਾ, ਦੂਏ ਪਾ ਮੋੜ ਦੇਣਾ ਪਾਣੀ। ਅੱਗੇ ਆਪਾਂ ਨੇ ਡੌਲ ਪਾਈ ਵੀ ਹੈ, ਕਿਆਰਾ ਬਣਾਇਆ ਵਾ ਅੱਗੇ, ਰੋਕ ਲਾਈ ਵੀ ਹੈ, ਤਾਂ ਇਸੀ ਪਾਣੀ ਗੈਲ ਅੱਗੇ ਪਟਾ ਭਰ ਜੂਗਾ। ਜੇ ਮਾੜੀ ਮੋਟੀ ਰਹਿ ਵੀ ਗਈ ਉਹ ਮੈਂ ਟਾਕੀ, ਤਾਂ ਉਹ ਰੇਜਰ ਹੈ ਉੱਥੇ ਖੁੰਝੇ ਮੈਂ, ਰੇਜਰ ਚਲਾ ਦੂੰਗੇ ਫਿਰ। ਵੈਸੇ ਤਾਂ ਭਰ ਜਾਣਾ। ਦੇਖੋ। 1 ਘੰਟੇ ਚ ਭਰਿਆ, ਦੇਖ ਲਓ ਪੂਰਾ ਪਟਾ ਉਰੇ ਤੱਕ। ਵੈਸੇ ਇਸ ਪਾਣੀ ਗੈਲ ਲੱਗਦਾ ਨਹੀਂ ਮੈਨੂੰ ਭਰ ਜੂਗਾ ਇਹ ਪਟਾ, ਖਾਸਾ ਬੜਾ ਹੀ ਕਿਆਰਾ। ਇਹ ਦੇਖੋ, ਯੋ ਉਰਾ ਡੌਲ ਹੈ, ਇਹ ਯੋ ਹੈ ਡੌਲ ਉਰੇ। ਇਹ ਵੀ ਉਰੇ ਦੇ ਦੇਖ ਲਓ ਤੁਸੀਂ ਕਿੰਨਾ ਬੜਾ ਹੈ। ਚਲਾ ਦੂੰਗੇ ਹੋਰ 2 ਮਿੰਟ ਫਾਲਤੂ। ਫਾਲਤੂ ਦਾ ਪਾਣੀ ਫਿਰ ਉਤਰ ਜਾਣਾ ਪਰਾਂ, ਹੈਗੀ ਖਾਲੀ ਜਗ੍ਹਾ ਬਈ, ਉਹ ਮੈਂ ਉਤਾਰ ਦੂੰਗੇ। ਤੇ ਬਾਕੀ ਪਰਾਂ ਵੀ ਉਤਰ ਜੂਗਾ ਹਲੇ, ਪਰਲੇ ਕਿਆਰੇ ਮੈਂ ਝਾੜ ਦੂੰਗੇ ਕੁਛ ਖਾਲੀ ਫਾਲਤੂ ਪਾਣੀ। ਚਲੋ ਦੇਖਦੇ ਹਾਂ ਹੁਣ ਜਾ ਕੇ, ਮੋੜਦੇ ਹਾਂ ਅਗਲੇ ਕਿਆਰੇ 'ਚ ਪਾਣੀ। ਗੈਲ ਨੇ ਚੱਕ ਕੇ ਕਹੀ, ਨੱਕਾ ਵੱਢਦੇ ਹਾਂ ਅਗਲੇ ਪਟੇ 'ਚ। ਇੰਨਾ ਟੱਕੀ ਜੀ ਜਿਹੜੀ ਰਹਿ ਰਹੀ ਹੈ ਵੀ ਭਰ ਜੂਗੀ। ਕਹੀ ਲਿਆਉਂਗੇ ਚੱਕ ਕੇ ਆਪਾਂ, ਇੰਨਾ ਹੋ ਜਾਣੀ ਟੱਕੀ ਆ ਵੀ। 1 ਘੰਟੇ ਦਾ ਹੀ ਅੰਦਾਜ਼ਾ ਤਾਂ ਮੇਰਾ ਇਹਦਾ, ਮੈਂ 1 ਘੰਟਾ ਤਾਂ ਲਊਗਾ।
ਪਹਿਲਾਂ ਅੱਗੇ ਹੀ ਆਨੇ ਆਪਾਂ ਵੱਢ ਕੇ ਨੱਕਾ, ਫਿਰ ਖੋਲੂਗੇ ਅਗਲੇ ਕਿਆਰੇ ਮਾ। ਲਓ ਜੀ, ਭਰ ਗਿਆ ਕਿਆਰਾ, ਅਗਲੇ ਕਿਆਰੇ ਮਾ ਵੱਢਤੇ ਨੱਕਾ। ਉਹੀ ਸਵਾ ਘੰਟਾ ਲੱਗ ਗਿਆ ਮਾ ਟਾਈਮ। ਆਹ ਕਿਆਰਾ ਚੌੜਾ ਉਹਦੇ ਨਾਲੋਂ, 1.5 ਘੰਟੇ ਤੇ ਉਰਾ ਵੀ ਨਹੀਂ ਭਰਦਾ। ਹੈਂ ਬਈ, 1.5 ਘੰਟੇ ਤੇ ਉਰਾ ਮਾ ਵੀ ਨਹੀਂ ਭਰਦਾ। ਮੈਨੂੰ ਹਵਾ ਵੀ ਲੱਗਦਾ ਚੱਲੂਗੀ। ਲੱਗਦਾ ਖੁੱਲਦੀ ਵੀ ਨਹੀਂ ਥੋੜੀ ਥੋੜੀ ਸੀ। ਜੇ ਨਾ ਚੱਲੇ ਠੀਕ ਹੈ। ਇੱਧਰ ਕੀ ਹੈ ਹਵਾ? ਕਿ ਪੂਰਾ ਹੈ? ਦਿਖਾ ਮਿੱਟੀ ਹੀ ਗੇਰੇਗਾ, ਪੂਰੇ ਜਗ੍ਹਾ ਸਾਹ ਲਗਾ ਮੈਨੂੰ। ਬਸ ਇਹ ਤਾਂ ਨੀ ਟੁੱਟਦਾ ਹੈਗਾ। ਕੁੱਤਾ ਕੱਤਾ ਆਇਆ, ਚੂਹਾ ਪੱਟ ਦੇ ਕਈ ਵਾਰ, ਬਾਕੀ ਤਾਂ ਟੁੱਟਦੀ ਨਹੀਂ ਹੈ ਨਹੀਂ ਉਹ ਤਾਂ। ਕੁੱਤਾ ਕਰਦੇ ਕਈ ਵਾਰ, ਕੁੱਤਾ ਤੋੜਦੇ ਆ। ਪਾਈਪਲਾਈਨ ਦੇ ਕਿਸ ਤਰ੍ਹਾਂ ਗੇੜਾ ਖਾ ਗਈ ਪਿੱਛੇ ਤੇ। 1 ਵਜੇ ਤੱਕ ਭਰੂਗਾ ਉਹ ਨਹੀਂ, 1 ਵਜੇ ਤੱਕ ਭਰੇਗਾ ਮਹਾ ਉਹ। ਬਾੜ ਦੇ ਦੇਖ ਕੇ। ਵੱਢ ਦੇ ਉਰੀ। ਲਓ ਜੀ, ਦੋ ਕਿਆਰੇ ਭਰ ਗਏ ਬਾਈ। ਤੀਏ ਕਿਆਰੇ 'ਚ ਲੱਗੇ ਆ ਵੱਢਣ ਨੱਕਾ।
ਬਾਕੀ ਮੌਸਮ ਬਹੁਤ ਸੋਹਣਾ ਅੱਜ, ਹਵਾ ਨਹੀਂ ਚੱਲ ਰਹੀ ਹੈ। ਹਵਾ, ਮੌਸਮ ਬਹੁਤ ਸੋਹਣਾ ਪਾਣੀ ਵਾਸਤੇ, ਹਵਾ ਨਹੀਂ ਹੈ ਅੱਜ ਬਿਲਕੁਲ ਵੀ, ਹੈ ਕਿ ਨਹੀਂ? ਉਹ ਚੱਕ ਮੂਹਰੇ ਤੇ, ਉਹ ਦੇਖ ਜਿੱਥੇ ਬੂਟੇ ਖੜੇ ਆ, ਦੇਖੋ ਆੜ ਲੱਗਦੀ ਹੈ, ਇਹ ਉਹ ਆੜ ਲੱਗ ਰਹੀ, ਇਹ ਉਹ। ਨਹੀਂ, ਘਟ ਜਾਣਾ ਜ਼ੋਰ। ਬਸ ਪਰਾਂ ਤੇ ਲਾ ਦੇ ਚੱਕ। ਬਸ ਹੁਣ ਨਹੀਂ ਟੁੱਟਦਾ। ਕਿਆ ਟਾਈਮ ਹੋ ਗਿਆ? ਇੰਨਾ ਹੀ ਟਾਈਮ ਇਹਨਾਂ ਲੈਣਾ ਸਮਝ। ਉਹ ਮਾੜਾ ਮੋਟਾ 10-20 ਮਿੰਟ ਫਾਲਤੂ ਲੈ ਲੂਗਾ, ਥੋੜਾ ਚੌੜਾ ਲਗਾ ਉਸ ਤੇ ਮੈਨੂੰ ਕਹਿ ਰਿਹਾ। ਹੈਂ? 2 ਕਨਾਲ ਹੈ ਉਹ, ਦੇਖ ਲੈ ਤੂੰ, 2 ਕਨਾਲ ਭਰਨੀ, ਕਿੰਨੇ ਟਾਈਮ ਮਾ ਭਰੇਗੀ? ਪੂਰੀ 2 ਕਨਾਲ ਹੈ। ਚੱਲ ਹੋਊਗਾ, ਪਰਾਂ ਦੇ ਨੱਕਾ ਵੱਢ ਦੇ, ਗੱਲ ਉਹ ਬੰਦ ਕਰ ਦੇ। ਲਓ ਜੀ, ਦੇਖਦੇ ਆਂ, ਕਿਆਰਾ ਭਰ ਗਿਆ ਬਾਈ, ਪੌਣਾ ਕਿੱਲਾ ਭਰ ਗਿਆ। ਮੋਟਰ ਬੰਦ ਕਰਨੀ ਪੈਣੀ ਆਪਾਂ ਨੂੰ, ਪਿੱਛੇ ਦਾ ਖਾਲ ਤੇ ਹੀ ਚੱਲ ਜਾਣਾ ਪਾਣੀ। ਪਾਈਪ ਲਾਈਨ ਆਪਾਂ ਨੇ ਚੱਕ ਲੈਣੀ ਖਾਲ ਮਾ ਤੇ, ਪਰਾਂ ਖਿੱਚ ਦੂੰਗੇ ਅਗਲੇ ਖੇਤ ਮਾ ਫਿਰ ਇਸ ਤਰ੍ਹਾਂ ਹੀ। ਤੇ ਉਹ ਦੇਖੋ, ਇਹ ਡੋਲ ਹੈ, ਡੋਲ ਤੱਕ ਭਰ ਕੇ ਆਪਾਂ ਨੇ 10 ਮਿੰਟ ਚਲਾ ਤਿਆ ਹੋਰ।
10 ਮਿੰਟ ਫਾਲਤੂ ਚੱਲਿਆ ਵਾ, 15, 10 ਕਿਆ 15 ਮਿੰਟ ਚੱਲ ਲਿਆ, ਭਰ ਜਾਏਗਾ ਪਟਾ ਯੋ। ਬਾਕੀ ਜੇ ਰਹਿ ਗਈ ਕਿਤੇ ਟਾਕੀ ਮਾੜੀ ਮੋਟੀ, ਰੀਸ ਜੂਗੀ ਆਹੀਂ। ਉਹ ਕਰਦੇ ਆਂ ਬੰਦ ਮੋਟਰ ਚੱਲ ਕੇ। ਲਓ ਜੀ, ਆਪਾਂ ਪਹੁੰਚ ਗਏ ਮੋਟਰ ਤੇ। ਮੋਟਰ ਕਰਦੇ ਆਂ ਬੰਦ। ਇੱਧਰ ਖੇਤ ਦਾ ਦੇਖੋ, ਦੁਪਹਿਰੇ ਮਾ ਤਾਂ ਬੱਤੀਆਂ ਲੱਗੀਆਂ ਬਟਣ ਬਾਈ। ਇਹ ਦੇਖੋ, ਕੱਲ੍ਹ ਨੂੰ ਇਸੀ ਦਾ ਨੰਬਰ ਹੈ, ਕੱਲ੍ਹ ਨੂੰ ਲਾ ਦੇਣਾ ਆਪਾਂ ਨੇ ਪਾਣੀ ਇਹਦੇ ਵਿੱਚ ਵੀ। ਲਓ ਜੀ, ਕਰਤੀ ਬੰਦ। ਤੇ ਹੁਣ ਆਪਾਂ ਕਰਦੇ ਆਂ ਪਾਈਪਲਾਈਨ ਇਕੱਠੀ ਜਾ ਕੇ। ਇਕੱਠੀ ਤਾਂ ਚੱਲ ਆਈਂ ਖਿੱਚ ਦੂੰਗਾ, ਇਕੱਠੀ ਕਿਆ ਕਰਨੀ ਆਪਾਂ ਨੇ। ਲਓ ਜੀ, ਪਾਈਪਲਾਈਨ ਕਰਤੀ ਖਾਲੀ ਤੇ ਰੇਜ਼ਰ ਖੋਲ੍ਹ ਤੇ ਉੱਥੇ ਤੇ ਪਾਈਪਲਾਈਨ ਖੋਲ੍ਹਤੀ। ਬਾਕੀ ਹੁਣ ਚਲਾਨੇ ਆਪਾਂ, ਦੱਬਦੇ ਆਂ ਆਟੋਮੈਟਿਕ, ਕਰਤਾ ਔਨ। ਤੇ ਹੁਣ ਇਹ ਚਲਾਊਗਾ 20-25 ਸਕਿੰਟ ਬਾਅਦ। ਦੇਖੋ, ਇਹਨੇ ਟਿਮ ਟਿਮ ਕਰੀ ਜਾਣਾ ਜਦ ਤੱਕ। ਇਹ ਦੇਖੋ, ਹਰੀ ਬੱਤੀ। ਚੱਲ ਗਈ। ਇਹ ਦੇਖੋ, ਉਹ ਵਾਲੀ ਕਣਕ ਤਾਂ ਇਹ ਪੂਰੀ ਬੱਤੀ ਵੱਟ ਰਹੀ ਹੈ ਬਾਈ। ਇਹ ਦੇਖੋ, ਦੁਪਹਿਰੇ ਮਾ ਤਾਂ ਐਂ ਹੋ ਜਾ ਜਿਸ ਤਰ੍ਹਾਂ ਵੀ ਬਸ 20-20 ਲਾ ਦੋ ਪਾਣੀ। ਸਵੇਰ ਨੂੰ ਲਾ ਦੇਣਾ ਆਪਾਂ ਨੇ ਇਸ ਮਾ ਪਾਣੀ। ਕੱਲ੍ਹ ਨੂੰ ਇਸੀ ਦਾ ਨੰਬਰ ਹੈ ਕਿੱਲੇ ਦਾ। ਬਾਕੀ ਜਾ ਕੇ ਦੇਖਦੇ ਹਾਂ ਹੁਣ ਆਪਾਂ ਉੱਥੇ। ਲਾਈਟ ਦੇਖਦੇ ਹਾਂ ਬਾਕੀ ਬਈ ਕੈ ਵਜੇ ਦੌੜੂਗੀ। ਵੈਸੇ ਤਾਂ 4 ਕੁ ਵਜੇ ਦੀ ਉਮੀਦ ਹੈ ਵੀ 4 ਵਜੇ ਤੱਕ ਚੱਲੂਗੀ। ਤਾਂ ਭਰੇ ਜਾਣਾ ਜਿਹੜੇ ਮੈਂ ਦੁਆੜੇ ਮੈਂ ਚਲਾਇਆ ਆਪਾਂ ਨੇ ਹੁਣ। ਦੁਆੜਾ ਭਰ ਕੇ ਵੀ ਘੰਟੇ ਕੁ ਦੀ ਲਾਈਟ ਬਚੂਗੀ ਮੇਰੇ ਖਿਆਲ ਤੇ। ਬਾਕੀ ਦੇਖਦੇ ਹਾਂ ਬਰਸੀਨ ਵੀ ਇੱਧਰ ਪਾਣੀ ਕੀ ਹੋਈ ਵੀ। ਜਿਹੜੀ ਲਾਈਟ ਬਚੂਗੀ ਆਪਾਂ ਬਰਸੀਨ ਮਾ ਚਲਾਉਂਗੇ ਅੱਜ, ਤਾਂ ਹੀ ਨਹੀਂ ਪਿੱਛੇ ਉੱਠ ਰਹੀ ਹੈ ਉਹ। ਹੁਣ ਤਾਂ ਐਂ ਚਿੱਟੀ ਹੋ ਗਈ ਦੇਖੋ। ਲਾਉਂਦੇ ਅੱਜ ਬਰਸੀਨ ਦਾ ਨੰਬਰ। ਬਾਕੀ ਦੇਖਦੇ ਹਾਂ ਚੱਲ ਕੇ ਉੱਥੇ ਪਾਈਪਲਾਈਨ ਕਰਦੇ ਹਾਂ ਲੋਟ, ਫਿਰ ਪਰਾਂ ਨੂੰ ਖਿੱਚ ਦੂੰਗੇ ਸੈਣੀਆਂ ਦੇ ਘਰਾਂ ਕੰਨੀ ਨੂੰ।
ਉਸੀ ਮਾ ਲਾਉਂਗੇ ਫਿਰ ਪਾਣੀ ਆਪਾਂ ਕਿੱਲਾ ਲਾ ਕੇ। ਪਰਸੋਂ ਨੂੰ ਤੀ ਲਾਈਟ ਉਸੀ ਵਿੱਚ ਚਲਾਉਂਗੇ। ਉਸ ਮਾ ਤੇ ਫਿਰ ਉਸ ਮਾ ਆਇਆ, ਉਸ ਮਾ ਦਿਨ ਮਾ ਲਾਣਾ ਪੈਣਾ ਆਪਾਂ ਨੂੰ ਖੜ ਕੇ ਬਈ। ਬਾਕੀ ਫਿਰ ਇਨ ਮਾ ਤਾਂ ਰਾਤ ਨੂੰ ਵੀ ਚੱਲ ਜਾਣਾ ਆਪਾਂ ਨੇ, ਫਿਰ ਇਸ ਮਾ ਰਾਤ ਨੂੰ ਛੱਡ ਦੇਣਾ ਤੁਹਾਡੇ ਮਾ। ਇਸ ਮਾ ਤਰਲਾ ਕਿੱਲਾ, ਇਹ ਤਾਂ ਖੁੱਲਾ ਚੱਲ ਜਾਏਗਾ ਇਨ ਮਾ ਤਾਂ। ਚਲੋ ਦੇਖਦੇ ਹਾਂ ਚੱਲ ਕੇ। ਲੋ ਜੀ, ਭਰ ਗਿਆ ਕਿਆਰਾ। ਇੰਨਾ ਆਪਾਂ ਬੰਦ ਕਰਕੇ ਚਲਾ ਕੇ ਆਏ ਦੁਬਾਰਾ। ਫਿਰ ਲੱਗ ਗਿਆ ਸਾਰੇ ਮਾ, ਸਾਰਾ ਭਰ ਗਿਆ ਪਟਾ। ਇੱਧਰ ਤਾਰ ਦੇ ਇਸ ਮਾ, ਫਾਲਤੂ ਸਾ ਉਤਰ ਜਾਏਗਾ। ਦਮ ਦਮ। ਉਸ ਫਿਰ ਪਰਾਂ ਨੂੰ ਤਾਰ ਦੇਂਗੇ ਬੇਰੀ ਬੰਨ ਤਲੇ ਨੂੰ। ਖਿੱਚ ਦੇ ਪਿੱਛੇ ਨੂੰ ਮਿੱਟੀ ਜਿਹੀ ਖਿੱਚ ਦੇ। ਹਾਂ, ਯੋ। ਫਾਲਤੂ ਚੱਲ ਗਿਆ 5 ਕੁ ਮਿੰਟ, 5 ਗਿਆ 10 ਮਿੰਟ। 12:15 ਵਜੇ ਹੀ ਬੰਦ ਕਰਦੇ ਠੀਕ ਰਹਿੰਦਾ। ਚਲੋ, ਪਿੱਛੇ ਖਾਲ ਠੀਕ ਚਲਾ ਗਈ। ਚਲੋ, ਦੇਖਦੇ ਹਾਂ ਹੁਣ ਖਾਲ ਪਿੱਛੇ। ਬਾਕੀ ਪਾਈਪਲਾਈਨ ਪਰਾਂ ਖਿੱਚ ਦੇਂਗੇ ਅਸੀਂ, ਪਾਈਪਲਾਈਨ ਨਹੀਂ ਹੈਂ। ਕੱਲ੍ਹ ਵਾਲੀ ਇੱਧਰ ਚਲਾ ਗਿਆ, ਪਰਸੋਂ ਵਾਲੀ ਲਾਈਟ ਉਸੀ ਮੈਂ ਚਲਾ ਦੇਂਗੇ, ਫਿਰ ਹੋ ਹੀ ਗਿਆ ਪਾਣੀ ਉਹਦਾ ਚਿੱਟਾ ਤਾਂ ਹੋਇਆ ਵਾ। ਕਿ ਦਿਨ ਵਾਲੀ ਮੈਂ ਹੀ ਫੇਰਨਾ ਪੈਣਾ ਉਸ ਮਾ, ਖੁੱਲਾ ਨਹੀਂ ਚੱਲਣੇ ਕਾ। ਲਓ ਜੀ, ਕਿੱਥੇ ਨੂੰ ਗਿਰ ਗਈ ਨੀ? ਸਾਈਡ ਦੇ। ਇਹ ਬਲ ਜਾ ਕੱਢ ਕੇ ਨਾ, ਤਲੇ ਨੂੰ ਗੇਰ ਦੇ ਉਰੇ ਨੂੰ ਖਾਲੀ ਮਾ ਨੂੰ। ਦੇਖ ਕੇ ਉਹਨੂੰ ਫਾਲਤੂ ਲਗਾ ਹਲੇ ਵੀ ਉਰਾਂ ਆਇਓ। ਹੈ ਨੀ? ਫਾਲਤੂ ਹੈ। ਪਰਾਂ ਖਿੱਚੇਗੀ ਹਲੀ ਥੋੜੀ ਜਿਹੀ ਹੋਰ। ਹੈਂ? ਹੈ ਨਾ? ਖਿੱਚੋ ਹੈਗੀ ਹੱਥ ਕੁ। ਚੱਲ। ਥੋੜੀ ਸੀ ਖਿੱਚੋ ਹੈਗੀ। ਦੇਖ ਪਾਣੀ, ਦੇਖ ਤੂੰ ਪਾਣੀ ਕਾ ਕਿਆ ਹਿਸਾਬ ਕਿਤਾਬ ਅੱਗੇ। ਪਤਲਾ ਲਾਈਂ ਪਾਣੀ, ਜ਼ਿਆਦਾ ਨਹੀਂ। ਉਤਰਨਾ ਵੀ ਨਹੀਂ ਇਸਕਾ ਫਿਰ ਪਰਾਂ ਨੂੰ।
ਆ ਗਿਆ ਉਰੇ ਤੱਕ? ਹੈਂ? ਆ ਗਿਆ? ਉਹ ਆ ਤਾਂ ਗਿਆ ਉਰੇ ਤੱਕ। ਉਹ ਉਰੇ ਤੱਕ ਹੈ। ਤਾਂ ਵਿੱਚ ਕਿਆ ਬੜਾ ਫੇਰ ਲਈ। ਬਾਹਰ ਆ ਜਾਣਾ। ਇਹ ਦੇਖ ਜਿਹੜਾ ਤਾਰਿਆ ਆਪਾਂ ਨੇ ਕਿੰਨਾ ਕੁ ਉਤਰ ਰਿਹਾ। ਉਤਰ ਜਾਏਗਾ ਸਾਰਾ। ਇਸ ਨੂੰ ਉਸੀ ਹਿਸਾਬ ਤੇ ਬੰਦ ਕਰ ਦੇਂਗੇ ਫਿਰ। ਖਾਸੀ ਟਾਕੀ ਮੈਂ ਫਿਰ ਜਾਣਾ ਇਸ ਮਾ ਤੇ ਉਤਰ ਕੇ ਪਟੇ ਮੈਂ ਪਰਲੇ ਮੈਂ। ਉਤਰ ਰਿਹਾ। ਉਤਰ ਰਿਹਾ ਹੈ, ਉਤਰ ਰਿਹਾ। ਲਓ ਜੀ, ਕਣਕ ਦਾ ਨਿਬੜ ਗਿਆ ਉਧਰ ਆਪਣਾ ਪਾਣੀ ਦਾ। ਬਰਸੀਨ ਮਾ ਕਰਤਾ ਚਾਲੂ ਆਪਾਂ ਨੇ ਹੁਣ। ਘੰਟੇ ਦੀ ਲਾਈਟ ਰਹਿ ਗਈ ਬਾਈ। ਆ ਚੱਲ ਬਰਸੀਨ ਚ ਦੇ ਦਈਏ ਪਹਿਲਾਂ। ਬਰਸੀਨ ਵੀ ਪਾਣੀ ਦੀ ਹੋਈ ਵੀ ਹੈ ਬਾਈ, ਪਿੱਛੇ ਉੱਠ ਨਹੀਂ ਰਹੀ, ਹੁਣ ਸੋਕਾ ਜਿਹਾ ਲੱਗੀ ਮੰਨਣ। 20 ਕੁ ਮਿੰਟ ਲੱਗਣੇ ਆ ਵਾ ਨਾ, 20 ਕਿਆ, ਲੱਗੇ ਜਾਣਾ ਘੰਟਾ ਬਾਈ, ਸਾਰੀ ਮੈਂ ਹੀ ਫੇਰ ਦੂੰਗੇ। ਕੱਲ੍ਹ ਨੂੰ ਨਹੀਂ ਵੱਢ ਹੋਊਗੀ, ਹੋਰ ਕਿਆ। ਉਹ ਆ ਗਿਆ ਸੁਖਮਨ। ਹੋ ਗਈ ਟਾਕੀ ਜੀ ਉਹ? ਫਿਰ ਗਿਆ ਉਸ ਮੈਂ ਟਾਕੀ ਮਾ। ਹੈਂ? ਕਿੰਨੀ ਕਾ? ਮੰਜੇ ਦੀ? ਹੈਂ? ਉਹ ਵੀ ਆ ਗਈ। ਚਲ, ਰਹਿ ਗਈ ਮਾੜੀ ਮੋਟੀ, ਰੀਸ ਜਾਣੀ ਆਪਣਾ ਤਲੇ ਨੂੰ, ਰੀਸ ਜਾ ਬਹੁਤ ਦੂਰ ਤੱਕ। ਨਾ ਬਰਸੀਨ ਮੈਂ ਹੀ ਦੇ ਦੇ ਪਹਿਲਾਂ। ਹੈਂ? ਪਤਾ ਹੈ ਵਿੰਦਰ ਨੇ ਵੀ ਚਲਾ ਦੇ 2 ਮਿੰਟ, 1 ਮਿੰਟ, ਅੱਧਾ ਮਿੰਟ। ਹੋ ਜਾਣੀ, ਰਿਸ ਜਾਣੀ। ਆਹ ਤਾਂ ਢਿੱਡ ਮਾ ਵੀ ਚੂਹੇ ਲੱਗ ਗਏ ਕੁੱਦਣ, ਰੋਟੀ ਵੀ ਨਹੀਂ ਖਾਈ। ਆਪ ਤਾਂ ਖਾਇਆ ਦੌੜ ਗਿਆ, ਮੈਨੂੰ ਰੋਟੀ ਖਾਣ ਵੀ ਨਹੀਂ ਜਾਣ ਦਿਆ ਬਾਈ, ਦੇਖ ਲਓ। ਖਰਾਬ ਬੰਦਾ ਸੁੱਖੂ। ਇਹ ਖਾ ਲਈਏ, ਇਹ ਖਾ ਲਈਏ। ਹੈਂ? ਖਾ ਲਈਏ, ਰੁਕ ਜਾ, ਇਹ ਖਾ ਲਈਏ, ਇਹ ਕਰਾ ਹੋ ਜਾਣ ਦੇ, ਹੋ ਗਿਆ ਬਸ, ਇਹ ਖਾ ਲਈਏ, ਹੈਂ। ਅਠਾਵਾਂ ਨਹੀਂ ਹਾਲੀ।